ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਖਾਸ ਕੰਮ ਕਰਦਾ ਜਾਂ ਲੋਕਾਂ ਦੀ ਗੱਲ ਕਰਦਾ ਤੇ ਅਸੀਂ ਉਹਨਾਂ ਨੂੰ ਆਪਣੇ ਮੰਚ ਤੇ ਲਿਆ ਕੇ ਗੱਲ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਜੋ ਕੰਮ ਕਰਨਾ ਚਾਹੁੰਦੇ ਆ ਉਹ ਉਹਨਾਂ ਤੋਂ ਸਿੱਖ ਕੇ ਜਾਂ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਕੰਮ ਕਰ ਸਕਦੇ। ਪਰ ਇੱਥੇ ਬਿਲਕੁਲ ਅੱਜ ਅਸੀਂ ਉਲਟਾ ਇੱਕ ਹੋਰ ਅਲੱਗ ਕੰਟੈਂਟ ਨੂੰ ਲੈ ਕੇ ਇੱਥੇ ਆਏ ਹਾਂ, ਜਿਸ ਕੰਟੈਂਟ ਦੇ ਵਿੱਚ ਇਲੈਕਟ੍ਰੋਪੈਥੀ ਜਿਹੜੀ ਆ ਦੇ ਡਾਕਟਰ ਨੇ ਐਮ ਡੀ ਡਾਕਟਰ ਜਸਵੀਰ ਸਿੰਘ ਪਰਮਾਰ, ਜਿਨ੍ਹਾਂ ਨੇ ਆਪਣੇ ਪਿੰਡ ਦੇ ਵਿੱਚ ਤਕਰੀਬਨ ਚੌਂਤੀ ਸਾਲ ਤੋਂ ਕਲੀਨਿਕ ਜਿਹੜੀ ਚਲਾ ਰਹੇ ਆ ਤੇ ਉਹਨਾਂ ਨੇ ਅੱਜ ਦੇ ਦਿਨ ਚੌਵੀ ਜੂਨ ਨੂੰ ਆਪਣੀ ਪ੍ਰੈਕਟਿਸ ਇੱਥੇ ਸ਼ਹਿਰ ਤੋਂ ਆ ਕੇ ਇੱਥੇ ਸ਼ੁਰੂ ਕੀਤੀ ਸੀ। ਅਸੀਂ ਇਹ ਸਾਰੀ ਉਹਨਾਂ ਦੀ ਪ੍ਰੈਕਟਿਸ ਸੰਬੰਧੀ, ਇਲੈਕਟ੍ਰੋਪੈਥੀ ਸੰਬੰਧੀ, ਉਹਨਾਂ ਦੇ ਪਰਿਵਾਰ ਸੰਬੰਧੀ ਗੱਲਬਾਤ ਕਰਦੇ ਹਾਂ ਵੀ ਚੌਵੀ ਜੂਨ ਜਿਹੜਾ ਇਕਾਨਵੇਂ 'ਚ ਸ਼ੁਰੂ ਕੀਤੀ ਸੀ, ਚੌਵੀ ਜੂਨ ਇਕਾਨਵੇਂ, ਅੱਜ ਤੱਕ ਉਹਨਾਂ ਦਾ ਸਫ਼ਰ ਕਿਹੋ ਜਿਹਾ ਰਿਹਾ, ਇਲੈਕਟ੍ਰੋਪੈਥੀ ਕੀ ਹੈ, ਇਲੈਕਟ੍ਰੋਪੈਥੀ ਦੇ ਟਰੀਟਮੈਂਟ, ਇਲਾਜ, ਇਹਦੀਆਂ ਪ੍ਰੀਕਾਸ਼ਨ ਕੀ ਹੈ, ਇਹ ਸਾਰੀ ਗੱਲਬਾਤ ਨੂੰ ਲੈ ਕੇ ਆਪਾਂ ਗੱਲ ਕਰਦੇ ਹਾਂ। ਡਾਕਟਰ ਜਸਵੀਰ ਸਿੰਘ ਪਰਮਾਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਆਵਾਜ਼ ਤੇ ਜੀ।
ਹਾਂਜੀ, ਨਮਸਕਾਰ ਜੀ।
ਅਹ ਡਾਕਟਰ ਸਾਹਿਬ, ਪਹਿਲਾਂ ਤਾਂ ਗੱਲ ਕਰੀਏ ਇਲੈਕਟ੍ਰੋਪੈਥੀ ਦੀ। ਤੁਸੀਂ ਇੱਥੇ ਆਪ- ਆਪਣੇ ਪਿੰਡ ਅਜਨੋਹਾ, ਜਿਹੜਾ ਤੁਹਾਡਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਅਜਨੋਹਾ ਹੈ, ਇੱਥੇ ਇਲੈਕਟ੍ਰੋਪੈਥੀ ਦੀ ਕਲੀਨਿਕ ਖੋਲ੍ਹੀ ਹੈ। ਪਿਛਲੇ ਚੌਂਤੀ ਸਾਲ ਤੋਂ ਲਗਾਤਾਰ ਤੁਸੀਂ ਲੋਕਾਂ ਦੀ ਸੇਵਾ ਕਰਦੇ ਆ ਰਹੇ ਹੋ। ਇਲੈਕਟ੍ਰੋਪੈਥੀ, ਇਹ ਇਲੈਕਟ੍ਰੋਪੈਥੀ ਜਿਹੜੀ ਕੀ ਚੀਜ਼ ਹੈ ਦੂਸਰੀਆਂ ਪੈਥੀਆਂ ਦੇ ਮੁਕਾਬਲੇ?
ਇਲੈਕਟ੍ਰੋਪੈਥੀ ਜੀ ਇੱਕ ਨਵੀਂ ਸਾਇੰਸ ਆ, ਜਿਹੜੀ ਅਸੀਂ ਪੰਜਵੀਂ ਸਾਇੰਸ ਕਹਿ ਸਕਦੇ। ਜਿੱਦਾਂ ਪਹਿਲਾਂ ਆਪਣੇ ਆਯੁਰਵੈਦਿਕ, ਐਲੋਪੈਥੀ, ਹੋਮੋਪੈਥੀ ਜਾਂ ਯੂਨਾਨੀ ਪੈਥੀ, ਉਸ ਤੋਂ ਬਾਅਦ ਇਲੈਕਟ੍ਰੋਪੈਥੀ ਆਉਂਦੀ ਹੈ। ਇਸ ਵੇਲੇ ਇਹ ਜਿਹੜੀ ਆ ਇੰਡੀ- ਇੰਡੀਆ ਦੇ ਵਿੱਚ N H M of India board ਹੈ, ਜਿਹੜਾ ਅਲੱਗ-ਅਲੱਗ ਬੋਰਡ ਹੋਰ ਵੀ ਹੈਗੇ ਆ, ਤੇ ਉਹਦੇ authorised by Ministry of Government of India ਜਿਹੜਾ ਚੱਲ ਰਿਹਾ, ਉਹਦੇ ਅੰਡਰ ਜਿਹੜੇ ਸਾਡੇ ਜਿਹੜੇ ਕਾਲਜ ਚੱਲਦੇ ਸੀ, ਜਿਹਨਾਂ 'ਚ ਆਪਾਂ ਕੀਤੀ ਚਾਰ ਸਾਢੇ ਚਾਰ ਸਾਲ ਦੀ ਬੀ ਐਮ ਐਸ ਅਤੇ ਇਹਨਾਂ ਦੀ ਦੋ ਸਾਲ ਦੀ ਐਮ ਡੀ ਹੁੰਦੀ ਹੈ, ਅਤੇ ਜਿਹੜੇ ਅੰਡਰ ਰਿਸਰਚ ਜਿਹੜੀ ਗੌਰਮੈਂਟ ਦੇ ਜਿਹੜੀ ਚੱਲ ਰਹੀ ਹੈ। ਉਸ ਤੋਂ ਇਲਾਵਾ ਰਾਜਸਥਾਨ ਜਿਹੜੀ ਗੌਰਮੈਂਟ ਆ, ਉਹਨੇ ਮਤਲਬ ਅਠਾਰਾਂ ਦੇ ਵਿੱਚ ਇਹਨੂੰ ਰੈਕਗਨਾਈਜ਼ ਕਰ ਦਿੱਤਾ। ਉੱਥੇ ਜਿਹੜੀ ਚੱਲ ਰਹੀ ਆ ਆਪਣੇ ਰੈਕਗਨਾਈਜ਼ ਜਿਹੜਾ ਸਿਸਟਮ ਰਾਜਸਥਾਨ ਵਿੱਚ ਕੇਵਲ ਚੱਲ ਰਿਹਾ, ਬਾਕੀ ਅੰਡਰ ਰਿਸਰਚ ਚੱਲ ਰਿਹਾ। ਇਲੈਕਟ੍ਰੋਪੈਥੀ ਇੱਕ ਬਹੁਤ ਵਧੀਆ ਜਿਹੜੀ ਪਲਾਂਟਸ ਬੇਸ ਮੈਡੀਸਨ ਹੈ, ਜਿਹੜੀ ਪਲਾਂਟਸ ਤੋਂ ਜਿਹੜੀ ਆ ਮੈਡੀਸਨ ਇਹਨਾਂ ਦੇ ਬਣਦੀ ਹੈ ਅਤੇ ਬਹੁਤ ਹੀ ਸ਼ਕਤੀਸ਼ਾਲੀ ਸ਼ਕਤੀਸ਼ਾਲੀ ਉਹਨਾਂ ਦਾ ਰਿਜ਼ਲਟ ਆ। ਅਤੇ ਜਦੋਂ ਬਹੁਤ ਭਿਅੰਕਰ ਜਿਹੜੇ ਕੇਸ ਆ, ਕੈਂਸਰ ਵਗੈਰਾ ਗਏ, ਹੋਰ ਜਿਹੜੇ ਜਿਹੜੇ ਲਾ ਇਲਾਜ ਜਿਹਨੂੰ ਆਪਾਂ ਕਹਿੰਦੇ ਐਲੋਪੈਥੀ ਦਾ ਇਲਾਜ ਇਹਦਾ ਨਹੀਂ ਹੋ ਸਕਦਾ, ਉਹ ਇਸ ਪੈਥੀ ਦੇ ਨਾਲ ਠੀਕ ਹੋ ਜਾਂਦੇ ਆ।
ਐਂ ਡਾਕਟਰ ਸਾਹਿਬ, ਆ- ਆਪਾਂ ਗੱਲ ਕਰੀਏ ਤੁਹਾਡੇ ਇਸ ਸਫ਼ਰ ਦੀ, ਇਲੈਕਟ੍ਰੋਪੈਥੀ ਦਾ ਜਿਹੜਾ ਤੁਸੀਂ ਐਜ ਏ ਡਾਕਟਰ ਜਿਹੜਾ ਸਫ਼ਰ ਸ਼ੁਰੂ ਕੀਤਾ, ਜਿਵੇਂ ਮੈਂ ਦੱਸਿਆ ਕਿ ਚੌਂਤੀ ਸਾਲ ਹੋ ਗਏ, ਤੁਸੀਂ ਇਸ ਗੁਫ਼ਤਗੂ ਤੋਂ ਪਹਿਲਾਂ ਦੱਸਿਆ ਸੀ ਕਿ ਚੌਵੀ ਜੂਨ ਨੂੰ ਸ਼ੁਰੂ ਕੀਤਾ ਸੀਗਾ, ਇਹਦੇ ਨਾਲ ਹੁਣ ਤੱਕ ਤੁਹਾਡੇ ਕਿਹੋ ਜਿਹੇ ਤਜਰਬੇ ਰਹੇ, ਕਿਸ ਤਰ੍ਹਾਂ ਦੀ ਜਿਹੜੀ ਹੈ ਇਲੈਕਟ੍ਰੋਪੈਥੀ ਦੇ ਰਿਜ਼ਲਟ ਜਿਹੜੇ ਆ, ਕਿਸ ਤਰ੍ਹਾਂ ਕਿੰਨੇ ਕੁ ਜਿਹੜੇ ਮਰੀਜ਼ ਆ ਜਿਹੜੇ, ਜਿਵੇਂ ਤੁਸੀਂ ਦੱਸਿਆ ਵੀ ਬੜੀਆਂ ਬਹੁਤ ਜਿਹੜੀਆਂ ਘਾਤਕ ਲਾ ਇਲਾਜ ਬਿਮਾਰੀਆਂ ਉਹਨਾਂ ਦਾ ਤੁਸੀਂ ਇਲਾਜ ਕੀਤਾ ਹੈ, ਮਤਲਬ ਕੁਛ ਇੱਕ ਜਿਹੜੇ ਮਰੀਜ਼ ਜਿਹੜੇ ਆ ਜਿਹੜੇ ਤੁਸੀਂ ਬਹੁਤ ਵਧੀਆ ਟਰੀਟਮੈਂਟ ਕੀਤਾ ਹੈ ਤੇ ਅੱਜ ਉਹ ਬਿਲਕੁਲ ਤੁਰ ਫਿਰ ਰਹੇ, ਉਹਨਾਂ ਬਾਰੇ ਜਿਹੜਾ ਇਸ ਪੈਥੀ ਬਾਰੇ ਥੋੜ੍ਹਾ ਤਫਸੀਲ ਦੇ ਨਾਲ।
ਤਾਂ ਜੀ, ਇਲੈਕਟ੍ਰੋਪੈਥੀ ਦਾ ਸਿਸਟਮ ਨਾਲ ਹਜ਼ਾਰਾਂ ਪੇਸ਼ੈਂਟ ਆਪਾਂ ਕਹਿ ਸਕਦੇ, ਜਦ ਮੈਂ ਇੱਥੇ ਬੈਠਾ ਤੇਤੀ ਸਾਲ ਦੇ ਲਗਭਗ ਹੁਣ ਹੋ ਗਏ।
ਜੀ।
ਇੱਦਾਂ ਦੇ ਜਿਹੜੇ ਅਸੀਂ ਬੜੇ ਬੜੇ ਹਸਪਤਾਲ ਆ, ਉਹਨਾਂ ਨੂੰ ਵੀ ਭੇਜਤਾ ਸੀ ਤੁਸੀਂ ਚੱਲ ਜਾਓ ਪੀ ਜੀ ਟਾਈਮ ਵੀ ਇਹਦੇ ਕਰਕੇ ਵੀ ਇਹ ਘਰੇ ਇਹਨਾਂ ਦਾ ਮਤਲਬ ਕਰ ਲਓ, ਹੁਣ ਸੇਵਾ ਹੀ ਕਰ ਲਓ ਵੀ ਇਹਨਾਂ ਦਾ ਠੀਕ ਨਹੀਂ ਹੋਣਾ ਇਹਨੇ, ਤੇ ਉਹ ਮਤਲਬ ਠੀਕ ਆ, ਠੀਕ ਹੋ ਚੁੱਕੇ ਜਿਹੜੇ ਪੇਸ਼ੈਂਟ।
ਅਤੇ ਜਿਹੜੀ ਇਲੈਕਟ੍ਰੋਪੈਥੀ ਮੈਂ ਜਿਹੜੇ ਜਿਹੜੇ ਗੌਰਮੈਂਟ ਨੇ ਇਹਦਾ ਬਣਦਾ ਹੱਕ ਨਹੀਂ ਦਿੱਤਾ, ਬੜੇ ਸੰਘਰਸ਼ ਦੇ ਬਾਅਦ ਚੱਲੇ। ਸਾਡੇ ਸਵਰਗੀ ਡਾਕਟਰ ਜੀ ਐਸ ਚਾਵਲਾ, ਜਿਹੜੇ ਉਹਨਾਂ ਪਿੱਛੇ ਜਿਹੜਾ ਡੈਥ ਉਹਨਾਂ ਦੀ ਹੋ ਗਈ ਸੀ, ਉਹਨਾਂ ਨੇ ਇਹਨਾਂ ਨੂੰ ਇੱਥੇ ਮਤਲਬ ਜਿਹੜੇ ਨਾਰਥ ਇੰਡੀਆ 'ਚ ਮਤਲਬ ਉਹਨੇ ਲਿਆਂਦਾ ਸੀ ਇੱਥੇ ਆਪਣੇ, ਅਤੇ ਉਹਨੇ ਬਹੁਤ ਵਧੀਆ ਮਤਲਬ ਇਹਨੂੰ ਇੱਥੇ ਸਿਸਟਮ ਚਲਾਇਆ। ਸਾਡਾ ਕਾਲਜ ਜਿਹੜਾ ਚੱਲਿਆ, ਬਹੁਤ ਵਧੀਆ ਮਤਲਬ ਚੱਲਿਆ। ਸਾਡੇ ਕੋਲ ਉਸ ਵੇਲੇ ਜਿਹੜੇ ਸਟੂਡੈਂਟ ਇੱਥੇ ਇੱਥੇ ਇੱਥੋਂ ਆਪਣੇ ਜਿਹੜੇ ਦੂਜੇ ਤੋਂ ਬਾਹਰਲੀਆਂ ਸਟੇਟਾਂ ਤੋਂ, ਹਿਮਾਚਲ, ਜੰਮੂ ਕਸ਼ਮੀਰ ਜਾਂ ਜਿਹੜੇ ਤਮਿਲਨਾਡੂ ਤੱਕ, ਆਂਧਰਾ ਪ੍ਰਦੇਸ਼ ਤੱਕ ਵੀ ਸਾਡੇ ਜਿਹੜੇ ਇੱਥੇ ਸਟੂਡੈਂਟ ਜਿਹੜੇ ਮਤਲਬ ਜਿਹੜੇ ਹਰਿਆਣਾ ਇੱਥੋਂ ਮਤਲਬ ਜਿਹੜੇ ਆਉਂਦੇ ਰਹੇ, ਕਾਲਜ ਆਉਂਦੇ ਰਹੇ। ਅਤੇ ਉਹਨਾਂ ਦੇ ਹੁਣ ਡਾਕਟਰ ਸਾਹਿਬ ਦੀ ਜਿਹੜੀ ਆ ਉਹਨਾਂ ਦੀ ਬਹੁਤ ਵੱਡੀ ਦੇਣ ਸੀ ਅਤੇ ਅੱਠ ਮਾਰਚ ਨੂੰ ਉਹਨਾਂ ਦੀ ਮਤਲਬ ਜਿਹੜਾ ਡੈਥ ਹੋ ਗਈ, ਡਾਕਟਰ ਜੀ ਐਸ ਚਾਵਲਾ ਜੀ। ਅਤੇ ਉਹਨਾਂ ਦੇ ਅੰਡਰ ਅਸੀਂ ਵੀ ਕੀਤਾ ਅਤੇ ਉਹ ਉਹਨਾਂ ਨੇ ਜਿਹੜੇ ਸਿਸਟਮ ਉਹਨਾਂ ਨੇ ਕਾਫੀ ਵਧੀਆ ਇਸ ਤਰੀਕੇ ਨਾਲ ਚਲਾਇਆ। ਪਰ ਇੱਕ ਮੈਂ ਤੁਹਾਨੂੰ ਇੱਕ ਗੱਲ ਕਹਿੰਦਾ, ਜਿਹੜੀ ਗੌਰਮੈਂਟਾਂ ਨੇ ਇਹਦੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਕਿਉਂਕਿ ਜਾਂ ਅਸੀਂ ਸਰਮਾਏਦਾਰ ਦੇ ਮ ਦੇਖ ਲਈਏ, ਸਰਮਾਏਦਾਰ ਲੋਕਾਂ ਦੇ ਪਿੱਛੇ ਗੌਰਮੈਂਟ ਚੱਲਦੀ ਆ, ਜਾਂ ਵੱਡੇ ਵੱਡੇ ਜਿੱਦਾਂ ਟਾਟਾ ਏਮਸ ਵਗੈਰਾ ਹੋਸਪਿਟਲ ਆ, ਉਹਨਾਂ ਨੂੰ ਚੱਕਦੀ ਆ। ਜਦ ਕਿ ਇਲੈਕਟ੍ਰੋਪੈਥੀ ਦੇ ਨਾਲ ਜਿਹੜੇ ਕੈਂਸਰ ਵਰਗੇ ਭਿਆਨਕ ਜਿਹੜੇ ਆ ਬੜੇ ਸਸਤੇ ਅਤੇ ਬ ਬੜੇ ਮਤਲਬ ਚੰਗੇ ਢੰਗ ਨਾਲ ਅਸੀਂ ਠੀਕ ਹੋ ਸਕਦੇ ਨੇ। ਤਾਂ ਐਲੋਪੈਥੀ 'ਚ ਆਪਾਂ ਦੇਖਦੇ ਹਾਂ ਕਰੋੜ ਕਰੋੜ ਰੁਪਏ ਲੋਕਾਂ ਦਾ ਲੱਗਦਾ, ਬਾਅਦ 'ਚ ਡੈਥ ਹੋ ਜਾਂਦੀ ਆ, ਕੀਮੋ ਰੇਡੀਏਸ਼ਨ ਕਰਦੇ ਉਹ ਤੋਂ ਬਾਅਦ ਡੈਥ ਹੋ ਜਾਂਦੀ ਆ। ਪਰ ਇਹਦੇ ਨਾਲ ਇੱਦਾਂ ਨਹੀਂ, ਇਹਦੇ ਨਾਲ ਬਹੁਤ ਵਧੀਆ ਕੇਸ ਠੀਕ ਹੋ, ਪਰ ਗੌਰਮੈਂਟ ਨੇ ਬਣਦਾ ਇਹਦੇ ਇਹਦੇ ਵੱਲ ਧਿਆਨ ਨਹੀਂ ਦਿੱਤਾ ਗੌਰਮੈਂਟ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਆ ਸਰਮਾਏਦਾਰ ਜਿਹੜੇ ਆ ਉਹਨਾਂ ਦੇ ਪਿੱਛੇ ਗੌਰਮੈਂਟ ਜਾਂਦੀ ਆ, ਗੌਰਮੈਂਟ ਵੀ ਉਹਨਾਂ ਦੇ ਸਿਰ 'ਤੇ ਚੱਲਦੀ ਆ। ਇਸ ਕਰਕੇ ਪਰ ਜਿਹੜੇ ਮੈਂ ਇੱਕ ਹੋਰ ਇੱਕ ਖੁਸ਼ੀ ਵਾਲੀ ਜਿਹੜੀ ਗੱਲ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹੁੰਦਾ ਅਤੇ ਜਿਹੜੇ ਆਪਣੇ ਕਾਨੂੰਨ ਹੈ ਇੰਡੀਆ ਦਾ ਜਿਹੜਾ ਆਪਾਂ ਉਹ ਉਹਨਾਂ ਨੇ ਜਿਹੜੇ ਸੁਪਰੀਮ ਕੋਰਟ ਤੋਂ ਲਾ ਕੇ ਹਾਈ ਕੋਰਟ ਜਿੰਨੇ ਵੀ, ਉਹਨੇ ਇਹਨਾਂ ਦੇ ਪੱਖ ਦੇ ਵਿੱਚ ਬਹੁਤ ਰਹੇ ਆ, ਉਹਨੇ ਬਹੁਤ ਸਹਾਇਤਾ ਕੀਤੀ ਆ। ਇੱਥੇ ਤੱਕ ਜਿਹੜੇ ਸੁਪਰੀਮ ਕੋਰਟ ਦੇ ਮਤਲਬ ਜਿਹੜੇ ਚੀਫ ਜਸਟਿਸ ਹੈ ਪਾਟਲ ਸਾਹਿਬ, ਉਹਨੇ ਤਾਂ ਆਪਣੀ ਚੀਫ ਜਿਹੜੀ ਇੱਕ ਟਿੱਪਣੀ ਕੀਤੀ ਸੀ, ਉਹਦੇ ਵਿੱਚ ਉਹਨੇ ਇਹ ਲਿਖਿਆ ਵੀ ਇਲੈਕਟ੍ਰੋਪੈਥੀ ਬਹੁਤ ਸਸਤੀ ਅਤੇ ਅਸਰਦਾਰ ਅਤੇ ਬਹੁਤ ਜਲਦੀ ਠੀਕ ਕਰਨ ਵਾਲੀ ਜਿਹੜੀ ਆ ਉਹ ਪੈਥੀ ਆ, ਅਤੇ ਇਹ 'ਚ ਵਰਲਡ ਵਰਲਡ ਦੇ ਵਿੱਚ ਮਤਲਬ ਇਕੱਲੀ ਇੱਕੋ ਇਹੀ ਪੈਥੀ ਆ ਜਿਹੜੀ ਮਤਲਬ ਪਲਾਂਟਸ ਬੇਸਡ, ਜਿਹੜੀ ਬਿਨਾਂ ਕੋਈ ਸਾਈਡ ਇਫੈਕਟ ਤੋਂ ਲੋਕਾਂ ਨੂੰ ਠੀਕ ਕਰਦੀ ਹੈ। ਪਰ ਫਿਰ ਵੀ ਗੌਰਮੈਂਟਾਂ ਨੇ ਇਹਦੇ ਵੱਲ ਮਤਲਬ ਜਿਹੜਾ ਇੰਨਾ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਅਸੀਂ ਇਹ ਵੀ ਕਹਿ ਸਕਦੇ ਪੋਲੀਟੀਕਲ ਤੌਰ 'ਤੇ ਵੀ ਸਾਡੇ ਜਿਹੜੇ ਡਾਕਟਰ ਇਹਨਾਂ ਟੱਚ ਨਹੀਂ ਰਹੇ। ਜਿੱਦਾਂ ਕਿ ਰਾਜਸਥਾਨ ਦੇ ਵਿੱਚ ਕਾਰਨ ਰੈਕੋਗਨਾਈਜ਼ ਹੋਣ ਦਾ ਇਹੀ ਹੈ, ਜਿਹੜੇ ਉਹਨਾਂ ਡਾਕਟਰ ਹਿੰਮਤ ਸੇਠੀਆ ਸੀ ਨਾ, ਉਹ ਜੀ ਆਪਣੇ ਬੀ ਜੇ ਪੀ ਦੇ, ਉਹਨਾਂ ਦੇ ਡੈਡੀ ਐਮ ਪੀ ਰਹੇ ਆ, ਚਾਰ ਚਾਰ ਪੰਜ ਦਫਾ ਮਤਲਬ ਉੱਥੋਂ ਜਿੱਤਦੇ ਰਹੇ ਜਾਂ ਇਲਾਕੇ 'ਚੋਂ। ਤਾਂ ਉਹਨਾਂ ਨੇ ਮਤਲਬ ਉਹਨਾਂ ਦੇ ਬੇਟਾ ਸਾ ਕਰਕੇ ਤਾਂ ਉਹਨਾਂ ਦੇ ਪੋਲੀਟੀਕਲ ਪਹੁੰਚ ਵੀ ਸੀ, ਬੀ ਜੇ ਪੀ ਤਾਈਂ ਸੀ, ਹੋਰ ਮਤਲਬ ਉੱਪਰ ਤਾਈਂ ਸੀ, ਤਾਂ ਉਹ ਆਪਣੇ ਬਲਬੂਤੇ 'ਤੇ ਅਠਾਰਾਂ ਦੇ ਵਿੱਚ ਉੱਥੇ ਰੈਕੋਗਨਾਈਜ਼ ਇਹਨੂੰ ਕਰਾ ਗਏ। ਅਤੇ ਸਾਡੇ ਕੋਲ ਪੋਲੀਟੀਕਲ ਪਹੁੰਚ ਨਾ ਹੋਣ ਕਰਕੇ ਜਾਂ ਸਾਡੇ ਪਿੱਛੇ ਨਾ ਮਤਲਬ ਪੋਲੀਟੀਕਲ ਲੋਕ ਹੋਣ ਕਰਕੇ ਮਤਲਬ ਅਸੀਂ ਅਜੇ ਤੱਕ ਉੱਥੇ ਬੈਠੇ ਹਾਂ।
ਹਾਂ ਡਾਕਟਰ ਸਾਹਿਬ, ਗੱਲ ਹੈ ਇਲੈਕਟ੍ਰੋਪੈਥੀ ਦੀ, ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਤਫਸੀਲ ਨਾਲ ਦੱਸਿਆ ਤੁਸੀਂ ਵੀ ਜਿਵੇਂ ਸਰਕਾਰ ਵੱਲੋਂ, ਚਾਹੇ ਭਾਰਤ ਦੇ ਵਿੱਚ ਕਿਸੇ ਵੀ ਸੂਬੇ ਦੀ ਸਰਕਾਰ ਹੈ, ਇਹਨੂੰ ਅਣਦੇਖਿਆ ਕੀਤਾ ਜਾਂਦਾ ਹੈ। ਬੇਸ਼ੱਕ ਇਲੈਕਟ੍ਰੋਪੈਥੀ ਦੇ ਰਿਜ਼ਲਟ ਬੜੇ ਜਿਹੜੇ ਹੰਡਰਡ ਪਰਸੈਂਟ ਵੀ ਆਉਂਦੇ ਆ, ਜਿਹੜੇ ਤੁਸੀਂ ਅਕਸਰ ਦੱਸਿਆ। ਪਰ ਹੁਣ ਜਦੋਂ ਤੁਸੀਂ ਇੱਥੇ ਇੰਨੇ ਜਿਹੜਾ ਚੌਂਤੀ ਸਾਲ ਦੇ ਸਫ਼ਰ ਦੀ ਗੱਲ ਕਰੀਏ, ਸ਼ਹਿਰ ਤੋਂ ਪਿੰਡ 'ਚ ਆ ਕੇ ਇੱਥੇ ਇੰਨੀ ਲਗਾਤਾਰ ਸੇਵਾ ਕਰਨੀ, ਲੋਕਾਂ ਦੀ ਦੇਖਣਾ, ਤੁਸੀਂ ਕਿਸ ਤਰ੍ਹਾਂ ਮਹਿਸੂਸ ਕੀਤਾ? ਜਿੱਥੇ ਸਰਕਾਰ ਵੱਲੋਂ ਤਾਂ ਹੈ ਹੀ ਹੈ ਵੀ ਇਹਨੂੰ ਅਣਦੇਖਿਆ ਕੀਤਾ ਜਾਂਦਾ, ਤੁਹਾਨੂੰ ਆਪਣੀ ਪ੍ਰੈਕਟਿਸ ਤੋਂ ਤੋਂ ਮਤਲਬ ਕਿੰਨੇ ਕੁ ਰਿਜ਼ਲਟਸ ਜਿਹੜੇ ਆ, ਤੁਸੀਂ ਕਿਸ ਤਰ੍ਹਾਂ ਇਹਨੂੰ ਦੇਖਦੇ?
ਇਲੈਕਟ੍ਰੋਪੈਥੀ ਵੈਸੇ ਸਰਕਾਰ ਤੋਂ ਮੈਂ ਨਹੀਂ ਕਿ, ਪਰ ਜਿਹੜੇ ਲੋਕਾਂ ਦੇ ਨਾਲ ਹੈ, ਲੋਕਾਂ 'ਚ ਵਿਸ਼ਵਾਸ ਜ਼ਰੂਰ ਵਧਿਆ ਕਿ ਲੋਕ, ਕਿਉਂਕਿ ਮਾਨਤਾ ਜਿਹੜੀ ਲੋਕ ਦਿੰਦੇ ਆ ਕਿਸੇ ਚੀਜ਼ ਨੂੰ ਵੀ, ਗੌਰਮੈਂਟ ਬਣਾਉਂਦੇ ਉਹ ਲੋਕ ਹੀ ਬਣਾਉਂਦੇ ਆ, ਅਤੇ ਲੋਕਾਂ ਤੋਂ ਗੌਰਮੈਂਟ ਮੰਨਦੀ, ਪਰ ਜੋ ਹੁਣ ਲੋਕ ਜਿਹੜੇ ਇਲੈਕਟ੍ਰੋਪੈਥੀ ਨੂੰ ਮਾਨਤਾ ਦੇ ਚੁੱਕੇ ਆ। ਲੋਕ ਇੱਥੇ ਬਹੁਤ ਵੱਡੇ ਵੱਡੇ ਸ਼ਹਿਰਾਂ ਤੋਂ, ਜਿੱਦਾਂ ਆਪਣੇ ਫਗਵਾੜਾ, ਜਲੰਧਰ, ਲੁਧਿਆਣਾ, ਪਟਿਆਲਾ, ਇੱਦਾਂ ਮੇਰੇ ਕੋਲ ਆਉਂਦੇ ਆ। ਉਹਨਾਂ 'ਚ ਵੀ ਆਪਣੇ ਜੀ ਇੱਦਾਂ ਦੇ ਆਉਂਦੇ ਜਿਹੜੇ ਬਹੁਤ ਪੜ੍ਹੇ ਲਿਖੇ ਆ ਬੜੇ, ਕੋਈ ਪ੍ਰੋਫੈਸਰ ਆ, ਕੋਈ ਫਿਜ਼ਿਕਸ ਦਾ ਆ, ਕੋਈ ਕਿਸੇ ਦਾ ਆ, ਕੋਈ ਇੱਦਾਂ। ਈਵਨ ਮੈਂ ਤੁਹਾਨੂੰ ਮਤਲਬ ਇੱਕ ਖੁਸ਼ੀ ਵਾਲੀ ਗੱਲ ਦੱਸਣਾ ਚਾਹੁੰਦਾ, ਐਕਸ ਆਪਣੇ ਜਿਹੜੇ C M O, civil surgeon, S M O, ਉਹ ਵੀ ਸਾਡੇ ਕੋਲ ਮਤਲਬ ਜਿਹੜੇ ਟਰੀਟਮੈਂਟ ਮਤਲਬ ਲੈਣ ਵਾਸਤੇ ਆਏ ਆਪਣੇ ਬੱਚਿਆਂ ਦੇ ਜਾਂ ਹੋਰ ਕਿਸੇ ਵਾਸਤੇ ਕੰਸਲਟ ਕਰਨ ਵਾਸਤੇ ਆਏ ਆ। ਬੜੀ ਖੁਸ਼ੀ ਦੀ ਗੱਲ ਹੈ ਜਿਹੜੇ ਮਤਲਬ ਉਹ ਮਤਲਬ ਆਏ ਤਾਂ ਉਹਨੂੰ ਮੈਂ ਦੱਸਿਆ ਵੀ ਇੱਦਾਂ ਕਰਕੇ ਵੀ ਸਾਨੂੰ ਮਤਲਬ ਪਤਾ ਵੀ ਇਸ ਸਿਸਟਮ ਨਾਲ ਅਸੀਂ ਠੀਕ ਹੋ ਸਕਦੇ ਹਾਂ, ਤਾਂ ਉਹ ਮਤਲਬ ਸਮਝ ਰਹੇ ਆ ਕਾਫੀ। ਇਸ ਕਰਕੇ ਕਾਫੀ ਵਧੀਆ ਜਿਹੜਾ ਰਿਸਪੋਂਸ ਮੈਨੂੰ ਮਤਲਬ ਇੱਥੇ ਮਿਲਿਆ ਆ ਅਤੇ ਬਾਕੀ ਲੋਕਾਂ ਦਾ ਮੈਨੂੰ ਬਹੁਤ ਸਹਿਯੋਗ ਮਿਲਿਆ, ਮੈਂ ਬਹੁਤ ਲੋਕਾਂ ਦਾ ਧੰਨਵਾਦੀ ਹਾਂ।
ਅਹ ਡਾਕਟਰ ਸਾਹਿਬ, ਗੱਲ ਫੇਰ ਉੱਥੇ ਹੀ ਆ ਗਈ ਆ ਵੀ ਤੁਸੀਂ ਇਸ ਕਾਰ ਜਿਹੜੇ ਕਾਰਜ ਦੇ ਨਾਲ ਇਸ ਅਹ, ਆਪਣੇ ਇਲੈਕਟ੍ਰੋਪੈਥੀ ਜਿਹੜੀ ਕਲੀਨਿਕ ਹੈ, ਹਸਪੀਟਲ ਆ ਤੁਹਾਡਾ, ਰਣਜੀਤ ਹਸਪੀਟਲ ਆ, ਤੁਸੀਂ ਕਿੰਨੇ ਕੁ ਸੈਟੀਸਫਾਈਡ? ਜਦੋਂ ਤੁਸੀਂ ਕਿਸ ਆਸ ਨੂੰ ਲੈ ਕੇ ਅਜਨੋਹੇ ਪਿੰਡ ਦੇ ਵਿੱਚ ਬੈਠੇ ਸੀ ਤੇ ਅੱਜ ਇੰਨੀ ਦੇਰ ਹੋ ਗਈ ਆ, ਤੁਹਾਨੂੰ ਕਿੰਨੀ ਕੁ ਸੈਟੀਸਫੈਕਸ਼ਨ ਆ ਵੀ ਮੈਂ ਆਪਣੇ ਕੰਮ ਦੇ ਵਿੱਚ ਪਰਪੱਕ ਹਾਂ, ਲੋਕਾਂ ਦਾ ਸਹਿਯੋਗ ਮਿਲ ਗਿਆ, ਤੁਹਾਡੀ ਆਪਣੀ ਮੈਂਟਲੀ ਕਿੰਨੀ ਕੁ ਸੈਟੀਸਫੈਕਸ਼ਨ ਹੈ?
ਦੇਖੋ, ਮੈਂ ਤਾਂ ਜਿਹੜਾ ਮੈਂ ਤਾਂ ਪੂਰੀ ਤਰ੍ਹਾਂ ਮੈਂ ਮੈਂਟਲੀ ਮਤਲਬ ਇੱਥੇ ਦੂਜਾ ਹਾਂ, ਮੈਨੂੰ ਮਤਲਬ ਇੱਦਾਂ ਕੋਈ ਇਸ ਇਹਦੇ ਚੀਜ਼ ਦੇ ਨਾਲ ਨਹੀਂ, ਕਿਉਂਕਿ ਅੱਜ ਜਿਹੜੀ ਦੁਨੀਆ ਸ਼ਹਿਰਾਂ ਨੂੰ ਜਾਂਦੀ ਜਾਂ ਵੱਡੇ ਵੱਡੇ ਹਸਪਤਾਲ ਜਾਂਦੀ ਆ, ਉਹ ਮੁੜ ਕੇ ਮੈਂ ਅਜਨੋਹੇ ਵੱਲ ਲਿਆ ਤੇ ਜਿਹੜੇ ਕੋਈ ਲੋਕ ਇੱਥੇ ਹੁਸ਼ਿਆਰਪੁਰ ਤੋਂ ਬੜੇ ਬੜੇ ਜੇ ਆ, ਮਤਲਬ ਉਹ ਮਤਲਬ ਕਹਿੰਦੇ ਅਸੀਂ ਅਜਨੋਹੇ ਨੂੰ ਜਾਣਾ, ਜਾਂ ਲੁਧਿਆਣੇ ਤੋਂ ਮਤਲਬ ਕਹਿੰਦੇ। ਹੁਣ ਪਿੱਛੇ ਜੇ ਮੇਰੇ ਕੋਲ ਦੋ ਤਿੰਨ ਪੇਸ਼ੈਂਟ ਹੁਣ ਚੱਲ ਰਹੇ ਆ, ਉਹ ਲੁਧਿਆਣੇ ਸੀ ਐਮ ਸੀ ਹਸਪਤਾਲ ਲਾਗੇ ਜੀ ਆ ਰਹੇ ਮੇਰੇ ਕੋਲ, ਸੀ ਐਮ ਸੀ ਹਸਪਤਾਲ ਲਾਗੇ ਉਹਨਾਂ ਦੀ ਕੋਠੀਆਂ, ਉੱਥੋਂ ਮਤਲਬ ਮੇਰੇ ਕੋਲ ਉੱਥੋਂ ਟਰੀਟਮੈਂਟ ਲੈਣ ਵਾਸਤੇ ਇੱਥੇ ਅਜਨੋਹੇ ਮੇਰੇ ਕੋਲ ਆ ਰਹੇ ਆ, ਕਿਉਂਕਿ ਇੱਕ ਮਤਲਬ ਜਿਹੜੀ ਆ ਇਲੈਕਟ੍ਰੋਪੈਥੀ 'ਚ ਮਤਲਬ ਕੋਈ ਹੈਗੀ ਚੀਜ਼, ਇਸ ਕਰਕੇ ਜਾਂ ਲੋਕ ਮਤਲਬ ਜਿਹੜੇ ਆ ਰਹੇ ਆ ਅਤੇ ਲੋਕ ਠੀਕ ਹੋ ਰਹੇ ਆ। ਸਭ ਤੋਂ ਵੱਡੀ ਪ੍ਰਾਪਤੀ ਤਾਂ ਇਹੀ ਹੈ। ਬਾਕੀ ਦੇਖੋ, ਮੈਂ ਕਦੀ ਵੀ ਪੈਸੇ ਦੇ ਪਿੱਛੇ ਨਹੀਂ ਮਤਲਬ ਗਿਆ, ਜਾਂ ਮੈਂ ਕਦੇ ਬਾਹਰ ਬਹਿੰਦਾ ਹੋਰ ਕਿਤੇ ਮੈਂ ਹੋ ਸਕਦਾ ਪੈਸੇ ਕਾਫੀ ਕਮਾ ਸਕਦਾ, ਤਾਂ ਮੈਂ ਮਤਲਬ ਪੈਸੇ ਪਿੱਛੇ ਨਹੀਂ, ਮੈਨੂੰ ਇੱਥੇ ਲੋਕਾਂ 'ਚ ਆਪਣੇ ਬੈਠ ਕੇ, ਕਿਉਂਕਿ ਮੈਂ ਇੱਥੇ ਇੱਥੇ ਜੰਮਿਆ ਪਲਿਆ ਅਤੇ ਮੈਂ ਬਾਹਰ ਵੀ ਰਿਹਾ ਕਾਫੀ ਟਾਈਮ, ਪਰ ਜਦੋਂ ਮੈਂ ਬਾਹਰ ਵੀ ਸਰ ਮੇਰਾ ਮਤਲਬ ਧਿਆਨ ਇੱਥੇ ਰਹਿੰਦਾ ਸੀ ਵੀ ਇੱਕ ਦਿਨ ਮੈਂ ਇੱਥੇ ਮਤਲਬ ਆਊਂਗਾ ਜ਼ਰੂਰ। ਅਤੇ ਇਸ ਕਰਕੇ ਮੈਂ ਮਤਲਬ ਮੈਨੂੰ ਬੜੀ ਹੰਡਰਡ ਪਰਸੈਂਟ ਜਿਹੜੀ ਸੰਤੁਸ਼ਟੀ ਹੈ ਆਪਣੀ, ਤਾਂ ਮੈਨੂੰ ਕੋਈ ਇੱਕ ਕੋਈ ਗਿਲਾ ਨਹੀਂ ਹੈਗਾ ਇੱਥੇ ਬੈਠਣ ਦਾ। ਹਾਂਜੀ।
ਤਾਂ ਅਹ ਡਾਕਟਰ ਸਾਹਿਬ, ਹੁਣ ਲਾਸਟ ਵਿੱਚ ਆਪਾਂ ਗੱਲ ਕਰੀਏ, ਤੁਹਾਡੇ ਪਰਿਵਾਰ ਦੇ ਵਿੱਚ ਅਕਸਰ ਬੱਚਿਆਂ ਨੂੰ ਦੇਖਿਆ ਜਾਂਦਾ ਕਿ ਸਾਡੇ ਫਾਦਰ ਸਾਹਿਬ ਸਾਡੇ ਜਿਹੜੇ ਆ ਵਧੀਆ ਡਾਕਟਰ ਨੇ, ਬਹੁਤ ਵੱਡੇ ਡਾਕਟਰ ਨੇ, ਅਸੀਂ ਵੀ ਉਹ ਐਜੂਕੇਸ਼ਨ, ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਤੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਅਹ, ਜਿਹੜਾ ਤੁਹਾਡਾ ਸਿਸਟਮ ਹੈ, ਕਿਸ ਤਰ੍ਹਾਂ?
ਦੇਖੋ ਜੀ, ਇੱਦਾਂ ਮੇਰੇ ਵੱਡਾ ਬੇਟਾ ਆ, ਉਹ ਨਾ ਆਪਣੇ ਬੀ ਪੀ ਟੀ ਕੀਤੀ ਤਾਂ ਹੁਣ ਐਮ ਪੀ ਟੀ ਉਹ ਸਪੋਰਟਸ ਇੰਜੀਨੀਅਰਿੰਗ ਕੀਤੀ ਆ। ਅਤੇ ਉਸ ਤੋਂ ਬਾਅਦ ਡਾਕਟਰ ਜੇ ਐਸ ਚਾਵਲਾ ਜੀ ਮੈਨੂੰ ਡਾਕਟਰ ਯੁੱਧਵੀਰ ਦੇ ਉੱਥੇ ਅਸੀਂ ਭੋਗ 'ਤੇ ਗਏ ਸੀ, ਉੱਥੇ ਉਹਨੂੰ ਮੈਨੂੰ ਪੁੱਛਿਆ ਇੱਦਾਂ ਕਰਕੇ ਬੇਟਾ ਕੀ ਕਰਦਾ, ਤਾਂ ਉਹਨੇ ਮੈਨੂੰ ਕਿਹਾ ਵੀ ਜਸਵੀਰ ਇੱਦਾਂ ਵੀ ਤੁਸੀਂ ਆਪਣੀ ਇਹਨੂੰ ਲਾਈਨ 'ਚ ਨਹੀਂ ਰੱਖਿਆ, ਵੀ ਹੁਣ ਇੱਕ ਪ੍ਰੋਵੀਜ਼ਨ ਇਹ ਆ ਵੀ ਬੈਚਲਰ ਤੋਂ ਬਾਅਦ ਮਤਲਬ ਜਿਹੜੀ ਕੋਈ ਵੀ ਡਿਗਰੀ ਤੋਂ ਬਾਅਦ ਸਾਡੀ ਵੀ ਐਮ ਡੀ ਕਰ ਸਕਦਾ, ਤੁਸੀਂ ਆਪਣੀ ਇਹਨੂੰ ਐਮ ਡੀ ਕਰਾ ਦਿਓ। ਉਹਨਾਂ ਦੇ ਸੁਪਰਵਿਜ਼ਨ 'ਚ ਅੰਡਰ ਉਹਨਾਂ ਦੇ ਡਾਕਟਰ ਜੀ ਚਾਵਲਾ ਨੇ ਉਹਨਾਂ ਨੂੰ ਐਮ ਡੀ ਕਰਾਈ। ਹੁਣ ਬੇਟੇ ਕੋਲ ਮਤਲਬ ਜਿਹੜੀ ਆ ਐਮ ਡੀ ਇਲੈਕਟ੍ਰੋਪੈਥੀ ਵੀ ਹੈਗੀ, ਦੋ ਮਤਲਬ ਜਿਹੜੀ ਮਾਸਟਰ ਡਿਗਰੀ ਉਹਨੂੰ ਉਹਦੇ ਕੋਲ ਹੈਗੀਆਂ। ਤਾਂ ਫਿਲਹਾਲ ਉਹ ਮੇਰੇ ਕੋਲ ਇੱਥੇ ਬੈਠ ਕੇ ਮਤਲਬ ਜਿਹੜੇ ਪੇਸ਼ੈਂਟ ਮਤਲਬ ਦੇਖ ਰਿਹਾ ਹੈ। ਉਹਦੇ ਨਾਲ ਉਹ ਵੀ ਇਲੈਕਟ੍ਰੋਪੈਥੀ ਨਾਲ ਜਿਹੜੇ ਉਹਨਾਂ ਦੇ ਪੇਸ਼ੈਂਟ ਆਉਂਦੇ, ਜਿੱਦਾਂ ਸਰਵਾਈਕਲ ਵਗੈਰਾ ਹੋ ਰਿਹਾ, ਜਾਂ ਜਿਹੜੀ ਆਪਣੇ ਫਿਜ਼ੀਓਥੈਰੇਪੀ ਕਰਦੇ, ਤੇ ਉਹ ਜਦੋਂ ਮਤਲਬ ਉਹਦੇ ਨਾਲ ਉਹ ਮੈਡੀਸਨ ਵੀ ਪ੍ਰੋਵਾਈਡ ਕਰਦੇ ਵੀ ਆਹ ਆਹ ਆਪ ਆਪਾਂ ਨਾਲਾ ਦੇ ਦੇਖੋ, ਤੇ ਜਿਹੜੇ ਪੇਸ਼ੈਂਟ ਬਹੁਤ ਵਧੀਆ ਰਿਜ਼ਲਟ ਮਿਲਦਾ, ਬਹੁਤ ਮਤਲਬ ਘੱਟ ਟਾਈਮ ਦੇ ਵਿੱਚ ਪੇਸ਼ੈਂਟ ਜਿਹੜੇ ਠੀਕ ਹੋ ਰਹੇ ਆ। ਤੇ ਬੇਟੀ ਹੈ ਮੇਰੀ, ਉਹਨੂੰ ਆਪਣੇ ਇਸ ਵੇਲੇ ਜਿਹੜੀ ਬੀ ਐਸ ਸੀ ਦੇ ਜਿਹੜੇ ਫਾਈਨਲ ਦੇ ਪੇਪਰ ਦਿੱਤੇ ਉਹ ਮੈਡੀਕਲ, ਤੇ ਹੁਣ ਉਹਨੂੰ ਮੰਨ ਲਓ ਐਮ ਐਸ ਸੀ ਜ਼ੂਲੋਜੀ 'ਚ ਐਡਮਿਸ਼ਨ ਜਿਹੜਾ ਲੈ ਲਿਆ ਗਾਹਾਂ, ਤੇ ਉਹ ਐਮ ਐਸ ਸੀ ਜ਼ੂਲੋਜੀ 'ਚ ਮਤਲਬ ਕਰੂਗੀ। ਉਹ ਤੋਂ ਬਾਅਦ ਫਿਰ ਉਹਦਾ ਦੇਖਾਂਗੇ ਮਤਲਬ ਅੱਗੇ ਉਹਨੂੰ ਕੀ ਕਰਨਾ ਚਾਹੁੰਦੀ ਹੈ। ਹਾਂਜੀ।
ਅਹ ਡਾਕਟਰ ਸਾਹਿਬ, ਗੱਲ ਕਰੀਏ ਪਰਿਵਾਰ ਦੀ, ਜਿਵੇਂ ਤੁਸੀਂ ਦੱਸਿਆ ਬੱਚੇ ਤੁਹਾਡੇ ਸੈਟਲ ਨੇ, ਕੋਰਸ ਕਰਦੇ ਨੇ, ਤੁਹਾਡੇ ਨਾਲ ਬੈਠਦੇ ਨੇ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬਰਾਬਰ ਦਾ ਬੱਚਾ ਡਾਕਟਰ ਬਣ ਕੇ ਬਰਾਬਰ ਬੈਠੇ ਤੇ ਦੋਨਾਂ ਇੱਕ ਦੂਜੇ ਦੀ ਸਲਾਹ ਦੇ ਨਾਲ ਤੁਸੀਂ ਟ੍ਰੀਟਮੈਂਟ ਕਰਦੇ ਹੋ ਤਾਂ ਬੜਾ ਪ੍ਰਭਾਵ ਪੈਂਦਾ ਔਰ ਸਭ ਤੋਂ ਵੱਡੀ ਉਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਡਾਕਟਰ ਸਾਹਿਬ, ਹੋਰ ਕੋਈ ਗੱਲ ਜਿਹੜੀ ਇਲੈਕਟ੍ਰੋਪੈਥੀ ਬਾਰੇ ਜਾਂ ਪਰਿਵਾਰ ਬਾਰੇ ਜਾਂ ਤੁਹਾਡੇ ਇਸ ਸਫ਼ਰ ਬਾਰੇ ਅਸੀਂ ਗੱਲ ਕਰਨੀ ਭੁੱਲ ਗਏ, ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਣੀ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਇੱਕ ਜੀ ਸਾਰੇ ਮਤਲਬ ਇਲੈਕਟ੍ਰੋਪੈਥੀ ਸੰਬੰਧੀ ਨਹੀਂ, ਮੈਂ ਆਮ ਜਿਹੜੇ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜੋ ਜਿਹੜੇ ਵੀ ਨੌਜਵਾਨ ਬੱਚੇ ਸੁਣ ਰਹੇ ਆ, ਕਿਉਂਕਿ ਮੈਂ ਮਤਲਬ ਕੋਈ ਉਪਦੇਸ਼ ਨਹੀਂ ਮਤਲਬ ਦੇਣਾ ਚਾਹੁੰਦਾ, ਉਹ ਤਾਂ ਆਪਣੀ ਉਹਨਾਂ ਦੀ ਮਰਜ਼ੀ ਹੁੰਦੀ। ਮੈਂ ਜੋ ਜਿੰਨਾ ਵੀ ਮੈਨੂੰ ਐਕਸਪੀਰੀਅੰਸ ਹੈ, ਜਿੱਦਾਂ ਹੁਣ ਅੱਜ ਕੱਲ੍ਹ ਬੱਚੇ ਸਾਡੇ ਆ, ਉਹ ਆਈਲੈਟਸ ਕਹਿੰਦੇ, ਅਸੀਂ ਕੋਈ ਵੀ ਪੁੱਛ ਲਓ ਕੀ ਕਰਨਾ ਜੀ, ਆਈਲੈਟਸ ਕਰਕੇ ਬਾਹਰ ਨਹੀਂ ਜਾਣਾ। ਤੁਸੀਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਆ, ਕਿਤੇ ਵੀ ਜਾਂਦੇ ਆ, ਉੱਥੇ ਤੁਸੀਂ ਇੱਕ ਲੇਬਰ ਕਰਦੇ ਆ, ਠੀਕ ਹੈ, ਸਾਰੀ ਉਮਰ ਤੁਸੀਂ ਲੇਬਰ ਕਰਨੀ ਹੈ, ਤਾਂ ਗਾਹਾਂ ਤੁਹਾਡਾ ਬੱਚਿਆਂ ਦੇ ਭਵਿੱਖ ਵੀ ਇਹੀ ਹੈ, ਸਾਰੀ ਉਮਰ ਤੁਸੀਂ ਕਿਸ਼ਤਾਂ ਲਾਉਣੀਆਂ। ਮੈਂ ਉਹਨੂੰ ਬੱਚੇ ਨੂੰ ਇਹ ਕਹਿਣਾ ਚਾਹੁੰਦਾ, ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਨਾ ਬਾਹਰ ਜਾਓ, ਜਿਹੜਾ ਨਹੀਂ ਇੱਥੇ ਕੋਈ ਸਰਦਾ ਜਾਂ ਨਹੀਂ ਉੱਥੇ ਪੜ੍ਹਿਆ ਕੋਈ ਕਰਕੇ ਉਹ ਚੱਲ ਵੀ ਜਾਂਦਾ, ਕੋਈ ਨਹੀਂ। ਪੈਸੇ ਤੁਸੀਂ ਜਾਓ, ਆਪਣੇ ਪੈਸੇ ਆਪਣਾ ਕਰੋ, ਕਮਾਓ ਅਤੇ ਬਸ ਜ਼ਰੂਰ ਇੱਥੇ ਰਹੋ, ਆਪਣਾ ਜਿਹੜਾ ਪਿੱਛਾ ਨਾ ਤੁਸੀਂ ਗਵਾਓ। ਜ਼ਿਆਦਾਤਰ ਇਹ ਵੀ ਇੱਥੇ ਜ਼ਮੀਨਾਂ ਵੇਚ ਵੱਟ ਕੇ ਜਾ ਰਹੇ, ਘਰ ਆਪਣੇ ਵੇਚ ਕੇ ਜਾ ਰਹੇ, ਉਹ ਇੱਦਾਂ ਨਾ ਕਰੋ ਕਿ ਆਉਣ ਵਾਲੇ ਟਾਈਮ 'ਚ ਹੋ ਸਕਦਾ ਤੁਹਾਡੇ ਲਈ ਬਹੁਤ ਮੁਸ਼ਕਲ ਹੋਵੇ। ਅਤੇ ਬਾਕੀ ਮੈਂ ਇੱਕ ਹੋਰ ਮਤਲਬ ਕਹਿਣਾ ਚਾਹੁੰਦਾ ਇੱਦਾਂ ਕਰਕੇ, ਜਿੱਦਾਂ ਹੁਣ ਜਿਹੜੇ ਇੱਧਰ ਬੱਚੇ ਆ, ਉਹ ਜਿੱਦਾਂ I A S, I P S, ਇੱਧਰਲੇ ਤਾਂ ਇਹਨੂੰ ਵਿਚਾਰ ਛੱਡੇ ਦਿੱਤਾ ਆ, ਇਹਨੇ ਸਾਰੇ ਸਾਡੇ ਮਤਲਬ ਸਮਝਣ ਲੱਗ ਗਏ ਆ ਵੀ ਅਸੀਂ ਪਤਾ ਨਹੀਂ ਮਤਲਬ ਕਿ ਬਈ ਜਿੱਦਾਂ ਆਈਲੈਟਸ ਪਤਾ ਨਹੀਂ ਕਿੱਡੀ ਕੁ ਡਿਗਰੀ ਹੁੰਦੀ ਆ। ਇਹ ਬੱਚੇ ਆਪਣੇ ਮਨ 'ਚ ਉੱਥੇ ਉਹਨਾਂ ਦੇ ਬੱਚੇ ਗਏ ਆ, ਉਹਨਾਂ ਤੋਂ ਵੀ ਪੁੱਛ ਲੈਣ ਵੀ ਉੱਥੇ ਉਹਨਾਂ ਦਾ ਕੀ ਭਵਿੱਖ ਆ, ਕਿੱਦਾਂ ਮਤਲਬ ਰਹਿੰਦੇ ਆ ਇੱਦਾਂ ਕਰਕੇ ਨਾ। ਇਸ ਕਰਕੇ ਤੁਸੀਂ ਮਤਲਬ ਇਹ ਨਹੀਂ ਮੈਂ ਕੋਈ ਕਿਸੇ ਦੇ ਖਿਲਾਫ ਨਹੀਂ ਵੀ ਤੁਸੀਂ ਜਾਓ ਨਾ ਜਾਂਦੇ ਕਰੋ, ਤੁਸੀਂ ਮਤਲਬ ਜ਼ਰੂਰ ਇੱਥੇ ਗ੍ਰੈਜੂਏਸ਼ਨ ਕਰੋ, ਇੱਥੇ ਸਕਿੱਲ ਜਿਹੜੀ ਕੋਰਸ ਕਰੋ, ਕਿਉਂਕਿ ਜੇ ਸਕਿੱਲ ਕੋਰਸ ਜਾਂ ਗੌਰਮੈਂਟ ਜੋਬ ਨਹੀਂ ਵੀ ਮਿਲਦੀ, ਸਕਿੱਲ ਕੋਰਸ ਤੁਸੀਂ ਕੀਤਾ ਹੋਊਗਾ ਤਾਂ ਤੁਸੀਂ ਆਪਣਾ ਬਹਿ ਕੇ ਕੰਮ ਕਰ ਸਕਦੇ ਆ ਅਤੇ ਤੁਹਾਡਾ ਮਤਲਬ ਜਿਹੜਾ ਭਵਿੱਖ ਇੱਥੇ ਵਧੀਆ ਬਣ ਸਕਦਾ ਹੈ। ਪਰ ਹੁਣ ਤੁਸੀਂ ਜਿ ਜਿਸ ਤਰੀਕੇ ਨਾਲ ਅਨੁਸਾਰ ਨਾਲ ਜਾ ਰਹੇ, ਇੱਥੇ ਬੱਚੇ ਸਭ ਮਤਲਬ ਹੈ ਹੀ ਨਹੀਂ ਕੋਈ ਵੀ, ਅਤੇ ਉਹ ਜਿਹੜੇ ਫੋਰਨ ਵਾਲਿਆਂ ਨੂੰ ਇੱਕ ਤਾਂ ਉਹਨਾਂ ਨੂੰ ਪੈਸਾ ਮਿਲ ਰਿਹਾ ਤੁਹਾਡੇ ਕੋਲੋਂ, ਇੱਕ ਉਹਨਾਂ ਨੂੰ ਪੜ੍ਹੀ ਲਿਖੀ ਲੇਬਰ ਮਿਲ ਰਹੀ ਆ। ਇਸ ਕਰਕੇ ਮਤਲਬ ਬੱਚਿਆਂ ਨੂੰ ਇਹੀ ਮੇਰੀ ਮੈਂ ਲਾਸਟ ਵਿੱਚ ਇਹ ਅਪੀਲ ਕਰਨਾ ਚਾਹੁੰਦਾ, ਉਹ ਮਤਲਬ ਇੱਥੇ ਗ੍ਰੈਜੂਏਸ਼ਨ ਕਰਨ, ਸਕਿੱਲ ਵਰਕ ਦਾ ਕੋਰਸ ਕੋਈ ਵੀ ਕਰਨ, ਜਿਹੜੇ ਕਿ ਉਹ ਇੱਥੇ ਸੈਟਲ ਹੋ ਸਕਣ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਜਸਵੀਰ ਸਿੰਘ ਪਰਮਾਰ, ਐਮ ਡੀ ਇਲੈਕਟ੍ਰੋਪੈਥੀ, ਜਿਨ੍ਹਾਂ ਨੇ ਹੁ- ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਜਿਹੜਾ ਅਜਨੋਹਾ ਦੇ ਵਿੱਚ ਆ, ਪਿਛਲੇ ਚੌਂਤੀ ਸਾਲ ਤੋਂ ਲਗਾਤਾਰ ਰਣਜੀਤ ਹਸਪਤਾਲ ਦੇ ਨਾਂ ਆਪਣੀ ਕਲੀਨਿਕ ਖੋਲ੍ਹੀ ਹੈ ਔਰ ਲਗਾਤਾਰ ਸੇਵਾਵਾਂ ਦੇ ਰਹੇ ਔਰ ਉਹਨਾਂ ਨੇ ਆਪਣੇ ਰਿਜ਼ਲਟਸ ਬਾਰੇ ਦੱਸਿਆ ਕਿ ਇਲੈਕਟ੍ਰੋਪੈਥੀ ਦੇ ਰਿਜ਼ਲਟ ਕਿੰਨੇ ਵਧੀਆ ਨੇ, ਜਿਹੜੇ ਅ, ਦੂਰ ਤੱਕ ਵੱਖਰੇ ਵੱਖਰੇ ਮੈਟਰੋ ਸਿਟੀਜ਼, ਵੱਡੇ ਪੀਜੀਆਈ ਜਾਂ ਡੀਐਮਸੀ ਜਾਂ ਹੋਰ ਹਸਪੀਟਲਾਂ ਦੇ ਵਿੱਚ ਜਿਹੜੇ ਆ ਡਾਕਟਰ ਬੈਠੇ ਆ, ਉਹਨਾਂ ਵੱਲੋਂ ਜਿਹੜੇ ਆ ਮਨਾ ਕੀਤੇ ਪੇਸ਼ੈਂਟ ਜਿਹੜੇ ਆ ਇੱਥੇ ਆ ਕੇ ਟ੍ਰੀਟਮੈਂਟ ਲੈਂਦੇ ਆ। ਟ੍ਰੀਟਮੈਂਟ ਤੋਂ ਬਾਅਦ ਉਹ ਠੀਕ ਹੁੰਦੇ, ਰਿਜ਼ਲਟ ਬਹੁਤ ਵਧੀਆ ਆਉਂਦੇ। ਔਰ ਨਾਲ ਦੀ ਨਾਲ ਡਾਕਟਰ ਸਾਹਿਬ ਨੇ ਪੰਜਾਬ ਦੇ ਹਾਲਾਤਾਂ ਤੇ ਵੀ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਦੀ ਨਾਲ ਉਹਦੇ ਬਾਰੇ ਉਹਨਾਂ ਨੇ ਇਹ ਵੀ ਦੱਸਿਆ ਵੀ ਇਹ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਆ ਵਿਦੇਸ਼ ਦੀ ਚਾਹਤ ਨੂੰ ਲੈ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੀ ਆ, ਜਿਹਦੇ ਨਾਲ ਪੰਜਾਬ ਦਾ ਪਿੱਛੇ ਹਾਲਾਤ ਜਿਹੜੇ ਬੜੇ ਤਰਸਯੋਗ ਬਣਨ ਦੀ ਸੰਭਾਵਨਾ ਹੈ। ਸੋ ਉਹਨਾਂ ਨੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇੱਕ ਸਮਾਜ ਚਿੰਤਨ ਵਜੋਂ, ਸਮਾਜ ਚਿੰਤਕ ਵਜੋਂ ਇੱਕ ਅਪੀਲ ਵੀ ਕੀਤੀ ਹੈ ਕਿ ਬੇਸ਼ੱਕ ਤੁਸੀਂ ਗ੍ਰੈਜੂਏਟ, ਪੋਸਟ ਗ੍ਰੈਜੂਏਸ਼ਨ ਜਾਂ ਹਾਇਰ ਐਜੂਕੇਸ਼ਨ ਜਿੰਨੀ ਵੀ ਗੇਨ ਜ਼ਰੂਰ ਕਰੋ, ਜ਼ਰੂਰ ਵਿਦੇਸ਼ ਦੀ ਧਰਤੀ ਜਾਓ, ਪਰ ਆਪਣਾ ਪਿਛੋਕੜ, ਆਪਣਾ ਪਿੰਡ, ਆਪਣਾ ਘਰ, ਆਪਣਾ ਰਾਜ, ਆਪਣਾ ਸੂਬਾ ਨਾ ਭੁੱਲੋ। ਉੱਥੇ ਜ਼ਰੂਰ ਫੇਰਾ ਮਾਰੋ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਹਾਲਤ ਜਿਹੜੀ ਆ ਬਦ ਤੋਂ ਬਦਤਰ ਹੋਣ ਦੀ ਸੰਭਾਵਨਾ ਹੈ, ਕਿਉਂਕਿ ਨੌਜਵਾਨੀ ਸਿਰੀ ਜਾ ਰਹੀ ਹੈ। ਸੋ ਇਹ ਸਾਰੀ ਗੱਲਬਾਤ ਡਾਕਟਰ ਸਾਹਿਬ ਨੇ ਸਾਡੇ ਨਾਲ ਕੀਤੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਪੰਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, thank you ਜੀ ਤੁਹਾਡਾ।
ਜੀ ਸਾਡੇ ਬਹੁਤ ਬਹੁਤ।